ਸਿਕਤਾ ਕਣ ਤੇ ਮੇਰ ਕੀਏ, ਮੇਰਹੁ ਤੇ ਕਨ ਕੀਨ। ਗੁਰ ਗੋਬਿੰਦ ਸਿੰਘ ਨਮਹਿ ਮਮ, ਕੈਵਲ ਦਾਨੀ ਦੀਨ। ਸ੍ਰੀ ਨਾਨਕ ਅੰਗਦ ਗੁਰੂ ਅਮਰਦਾਸ ਪਦ ਬੰਦ। ਰਾਮਦਾਸ ਅਰਜਨ ਗੁਰੂ ਬਰ ਸ੍ਰੀ ਹਰਿ ਗੋਬਿੰਦ। ਹਰੀ ਰਾਏ ਹਰਿ ਕ੍ਰਿਸ਼ਨ ਗੁਰ ਤੇਗ ਬਹਾਦਰ ਚੰਦ। ਦਸਵੇਂ ਗੋਬਿੰਦ ਸਿੰਘ ਗੁਰੂ ਨਮੋ ਚਰਨ ਅਰਵਿੰਦ। ਜਿਸ ਮਹਿ ਅੰਮ੍ਰਿਤ ਗਿਆਨ ਹੈ ਮਾਣਕ ਭਗਤ ਵਿਰਾਗ। ਗੁਰੂ ਗ੍ਰੰਥ ਸਾਹਿਬ ਉਦਲ ਬੰਦੋਂ ਕਰ ਅਨੁਰਾਗ। ਸ੍ਰੀ ਗੁਰ ਸ਼ਬਦ ਕਮਾਏ ਜਨ ਜੀਤੇ ਪੰਚ ਵਿਕਾਰ। ਤਿਨ ਸੰਤਨ ਕਉ ਵੰਦਨਾ ਸਿਰ ਚਰਨਨ ਪਰ ਧਾਰ। ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ, ਵਿਘਨ ਵਿਨਾਸ਼ਨ ਸੋਇ। ਵਾਹਿਗੁਰੂ ਜੀ ਕੀ ਫਤਿਹ, ਵਿਘਨ ਵਿਨਾਸ਼ਨ ਸੋਇ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਸਭਨ ਸੁਨਿਓ ਗੁਰਬਾਖ ਕੋ, ਭਏ ਤਿਆਰ ਸਮੁਦਾਏ। ਆਯੁਧ ਗਨ ਸਿੰਘਨ ਧਰੇ, ਹੋਏ ਸਾਵਧਾਨ ਤਦਾਏ। ਸਭਨ ਸੁਨਿਓ ਗੁਰਬਾਖ ਕੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਸਾਹਿਬ ਜੀ ਦੇ ਅਪਾਰ ਬਖਸ਼ਿਸ਼ ਦੇ ਸਦਕਾ ਮਹਾਰਾਜ ਸਾਹਿਬ ਜੀ ਦੀ ਹਜ਼ੂਰੀ ਪ੍ਰਾਪਤ ਹੋਈ ਔਰ ਆਪ ਸਭ ਸੰਗਤਾਂ ਨੇ ਰਲ ਕਰਕੇ ਸਤਿਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਸ਼ਹੀਦਾਂ ਦੀ ਯਾਦ ਵਿੱਚ ਸ੍ਰੀ ਸੁਖਮਨੀ ਸਾਹਿਬ ਜੀਆਂ ਦੇ ਜਾਪ ਕੀਤੇ। ਸਾਧ ਸੰਗਤ ਜੋ ਬਹੁਤ ਉਜਲੇ ਭਾਗਾਂ ਦੀ ਨਿਸ਼ਾਨੀ ਹੈ। ਸ਼ਹੀਦਾਂ ਨੂੰ ਯਾਦ ਕਰਨਾ ਔਰ ਉਹਨਾਂ ਦੀ ਯਾਦ ਵਿੱਚ ਨਾਮ ਬਾਣੀ ਦਾ ਜਿਹੜਾ ਸਿਮਰਨ ਪ੍ਰਵਾਹ ਚੱਲਣਾ, ਇਹ ਸਾਧ ਸੰਗਤ ਜੀ ਬਹੁਤ ਉਜਲੇ ਭਾਗਾਂ ਦੀ ਨਿਸ਼ਾਨੀ ਹੈ।
ਆਪ ਸਭ ਸੰਗਤਾਂ ਨੂੰ ਭਲੀ ਪ੍ਰਕਾਰ ਪਤਾ ਹੈ ਕਿ ਇਹ ਜਿਹੜਾ ਸ਼ਹੀਦੀ ਪੰਦਰਵਾੜਾ ਦਿਹਾੜੇ ਚੱਲ ਰਹੇ ਹਨ, ਅੱਜ ਦੇ ਦਿਨ ਗਰੀਬ ਨਵਾਜ਼ ਸਤਿਗੁਰੂ ਸਾਹਿਬ ਜੀਆਂ ਨੇ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਤਿਆਗਣਾ, ਜਿਸ ਦੀ ਸਾਧ ਸੰਗਤ ਜੀ ਅੱਜ ਕਥਾ ਹੋਵੇਗੀ। ਇਸ ਤੋਂ ਪਹਿਲਾਂ ਦਾਸ ਕੁਝ ਕੁ ਭੂਮਿਕਾ ਬੇਨਤੀ ਕਰ ਦਵੇ ਕਿ ਜਿਸ ਸਮੇਂ ਗਰੀਬ ਨਵਾਜ਼ ਸਤਿਗੁਰੂ ਸਾਹਿਬ ਜੀ ਅਨੰਦਪੁਰ ਵਿੱਚ ਸੁਭਾਏਮਾਨ ਸਨ, ਇੱਥੇ ਗਰੀਬ ਨਵਾਜ਼ ਸਾਹਿਬ ਜੀਆਂ ਨੇ ਅਨੇਕਾਂ ਹੀ ਜੰਗਾਂ ਪਹਾੜੀ ਰਾਜਿਆਂ ਦੇ ਨਾਲ ਕੀਤੀਆਂ। ਸਤਿਗੁਰੂ ਸਾਹਿਬ ਜੀਆਂ ਨੇ ਕਿਸੇ ਵੀ ਜੰਗ ਨੂੰ ਜਿਹੜਾ ਹੈ ਨਾ ਕਿਸੇ ਜ਼ਮੀਨ ਜੋਰੂ ਆਦਿ ਕਰਕੇ ਨਹੀਂ ਲੜੀ, ਸਿਰਫ ਤੇ ਸਿਰਫ ਸਤਿਗੁਰੂ ਸਾਹਿਬ ਜੀ ਨੇ ਦੀਨ ਦੇ ਹਿੱਤ ਇਹ ਜੰਗਾਂ ਕੀਤੀਆਂ। ਗਰੀਬ ਨਵਾਜ਼ ਸਤਿਗੁਰੂ ਸਾਹਿਬ ਜੀ ਨੇ ਆਪਣੀ ਕਲਮ ਦੁਆਰਾ ਲਿਖਿਆ, ਜਿਸ ਸਮੇਂ ਮਹਾਰਾਜ ਸਾਹਿਬ ਜੀ ਦੇ ਪਹਿਲੀ ਜੰਗ ਹੋਈ ਨਾ ਭੰਗਾਣੀ ਦੀ, ਔਰ ਮਹਾਰਾਜ ਸਾਹਿਬ ਜੀ ਨੇ ਆਪਣੀ ਕਲਮ ਦੁਆਰਾ ਲਿਖਿਆ, ਫਤਿਹ ਸ਼ਾਹ ਕੋਪਾ ਤਬ ਰਾਜਾ ਲੋਹ ਪਰਾ ਹਮ ਬਿਨ ਸੋ ਹਮ ਸੋ ਬਿਨ ਕਾਜਾ। ਮਹਾਰਾਜ ਕਹਿੰਦੇ ਜਿਹੜਾ ਫਤਿਹ ਚੰਦ ਰਾਜਾ ਸੀ ਨਾ, ਇਹ ਸਾਡੇ ਨਾਲ ਬਿਨਾਂ ਕਿਸੇ ਕਾਰਨ ਦੇ ਹੀ ਇਸ ਨੇ ਝਗੜਾ ਪਾ ਲਿਆ, ਇਸ ਨੇ ਜੰਗ ਮਚਾ ਲਿਆ। ਔਰ ਇਸੇ ਪ੍ਰਕਾਰ ਹੀ ਪਹਾੜੀ ਰਾਜਿਆਂ ਨੇ ਸਾਧ ਸੰਗਤ ਜੀ ਅਨੇਕਾਂ ਹੀ ਮਹਾਰਾਜ ਸਾਹਿਬ ਜੀਆਂ ਦੇ ਨਾਲ ਜੰਗਾਂ ਲੜੀਆਂ। ਔਰ ਮਹਾਰਾਜ ਸਾਹਿਬ ਜੀਆਂ ਦਾ ਜਿਸ ਸਮੇਂ ਪ੍ਰਤਾਪ ਦਿਨ ਨਿਤ ਪ੍ਰਤੀ ਵੱਧਦਾ ਗਿਆ ਔਰ ਇਹਨਾਂ ਦੇ ਕੋਲੋਂ ਇਹ ਸਹਾਰਿਆ ਨਾ ਗਿਆ। ਮਹਾਰਾਜ ਸਾਹਿਬ ਜੀ ਨੇ ਇਹਨਾਂ ਨੂੰ ਇੱਕ ਵਾਰੀ ਇਹ ਵੀ ਕਿਹਾ ਕਿ ਤੁਸੀਂ ਖਾਲਸੇ ਪੰਥ ਵਿੱਚ ਸ਼ਾਮਲ ਹੋ ਜਾਵੋ, ਔਰ ਇਹ ਅਨਕਾਰੀ ਹੋ ਕੇ ਕਹਿੰਦੇ ਨਹੀਂ ਮਹਾਰਾਜ, ਅਸੀਂ ਤੁਹਾਡੀ ਜਿਹੜੀ ਸ਼ਰਤ ਮਨਜ਼ੂਰ ਨਹੀਂ, ਜਾਂ ਤਾਂ ਸਾਡਾ ਬਾਟਾ ਵੱਖਰਾ ਕਰ ਦਿਓ ਫਿਰ ਤਾਂ ਅਸੀਂ ਅੰਮ੍ਰਿਤ ਛਕ ਲਵਾਂਗੇ, ਪਰ ਇਸ ਪ੍ਰਕਾਰ ਨਹੀਂ ਕਿ ਅਸੀਂ ਨੀਚ ਕੁਲ ਦੇ ਲੋਕਾਂ ਦੇ ਨਾਲ ਅੰਮ੍ਰਿਤ ਨਹੀਂ ਛਕ ਸਕਦੇ। ਸੋ ਮਹਾਰਾਜ ਸਾਹਿਬ ਜੀ ਨੇ ਇਹਨਾਂ ਨੇ ਆਗਿਆ ਨੂੰ ਠੁਕਰਾ ਦਿੱਤਾ ਔਰ ਅਨੇਕਾਂ ਵਾਰ ਹੀ ਗੁਰੂ ਗਰੀਬ ਨਵਾਜ਼ ਸਤਿਗੁਰੂ ਸਾਹਿਬ ਜੀਆਂ ਦੇ ਨਾਲ ਇਹਨਾਂ ਜੰਗ ਕੀਤੇ। ਔਰ ਜਿਸ ਸਮੇਂ ਸਾਧ ਸੰਗਤ ਜੀਓ ਇਹ ਜੰਗ ਹੋਏ ਨਾ, ਇਹਨਾਂ ਦਾ ਕੋਈ ਵੀ ਯਤਨ ਨਹੀਂ ਚੱਲਿਆ ਕਿ ਗਰੀਬ ਨਵਾਜ਼ ਸਤਿਗੁਰੂ ਸਾਹਿਬ ਜੀ ਨੂੰ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚੋਂ ਕੱਢ ਦਈਏ। ਉਪਰੰਤ ਸਾਧ ਸੰਗਤ ਜੀ ਇਹ ਨਰੰਗੇ ਦੇ ਕੋਲ ਉਪਕਾਰੀ।